nishandahi ਕੀ ਹੁੰਦੀ ਹੈ ਤੇ ਮਿਣਤੀ ਕੀ ਹੁੰਦੀ ਹੈ, ਇੱਕੋ ਚੀਜ਼ ਹੈ ਕਿ ਫਰਕ ਹੈ ਜੀ?
nishandahi ਤੇ ਮਿਣਤੀ ਇੱਕੋ ਚੀਜ਼ ਹੈ, ਉਹਨੂੰ ਆਪਾਂ ਮਿਣਤੀ ਕਹਿ ਲਓ ਚਾਹੇ nishandahi ਕਹਿ ਲਓ, ਉਹ 'ਚ ਕੋਈ ਫਰਕ ਨਹੀਂ ਹੈ, ਸੇਮ ਇੱਕੋ ਚੀਜ਼ ਨੇ ਦੋਵੇਂ।
ਅੱਛਾ ਜੀ, ਇੱਕੋ ਚੀਜ਼ ਹੈ ਜੀ।
ਹਾਂਜੀ।
ਤੇ ਇੱਕ ਵੀਰ ਨੇ ਕਮੈਂਟ ਕਰਿਆ, ਕਹਿੰਦਾ nishandahi ਹੋਈ ਤੋਂ ਬਾਅਦ ਜੇਕਰ ਕੋਈ ਠੱਡੇ ਪੁੱਟ ਦੇਵੇ ਤਾਂ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਠੱਡੇ ਪੁੱਟਣ ਦੇ ਉਹਦੀ ਆਪਾਂ ਜਦੋਂ ਐਪਲੀਕੇਸ਼ਨ ਦੇਵਾਂਗੇ ਨਾ ਵੀ ਸਾਡੇ ਠੱਡੇ ਪੱਟ ਤੇ, ਉਹਦੀ ਫਿਰ ਆਪਾਂ ਤਹਿਸੀਲਦਾਰ ਪਟਵਾਰੀ ਤੋਂ ਰਿਪੋਰਟ ਮੰਗੂਗਾ।
ਹਾਂਜੀ। ਅੱਛਾ ਜੀ।
ਪਟਵਾਰੀ ਮੌਕੇ 'ਤੇ ਜਾ ਕੇ ਦੋ ਬੰਦਿਆਂ ਦੀ ਗਵਾਹੀ ਲੈ ਕੇ ਵੀ ਹਾਂ ਇੱਥੋਂ ਅਸੀਂ nishandahi ਕਰਨ ਲੱਗੇ ਠੱਡੇ ਲਾ ਗਏ ਸੀ, ਵੀ ਉਹ ਠੱਡੇ ਇੱਥੋਂ ਪੱਟੇ ਹੋਏ ਨੇ।
ਠੀਕ ਹੈ ਜੀ।
ਜਦੋਂ ਉਹਦੀ ਨਕਲ ਲੈ ਕੇ ਥਾਣੇ ਰਿਪੋਰਟ ਦਊਗਾ ਤਾਂ ਥਾਣੇਦਾਰ ਉਹਦੇ ਕਾਰਵਾਈ ਕਰਨਗੇ।
ਹਾਂਜੀ। ਠੀਕ ਹੈ ਜੀ।
ਇਹ 'ਚ ਸਾਡੇ ਜਾਣੀ ਕਿ ਤਹਿਸੀਲਦਾਰ ਸਾਹਿਬ ਨੇ ਉਹ ਪਰਚਾ ਵੀ ਦਰਜ ਕਰਾ ਸਕਦੇ ਨੇ ਬੰਦੇ ਦੇ ਖਿਲਾਫ ਜੇ ਠੱਡੇ ਢਾਹ ਦਿੰਦਾ ਕੋਈ।
ਠੀਕ ਹੈ ਜੀ। ਤਾਂ ਆਉਂਦਾ ਜੀ। ਜੇ ਆਪਾਂ ਸਭ ਤੋਂ ਪਹਿਲੀ ਵਾਰ ਗੱਲ ਕਰੀਏ ਵੀ ਜੇ ਆਪਾਂ nishandahi ਜਾਂ ਮਿਣਤੀ ਕਰਵਾਉਣੀ ਹੈ, ਇਹਦੀ ਜਿਹੜੀ ਆਪਾਂ ਦਰਖਾਸਤ ਦਿੰਦੇ ਹਾਂ, ਉਹ ਕਿੱਥੇ ਦੇਣੀ ਪੈਂਦੀ ਹੈ?
ਉਹ ਆਪਣੇ ਤਹਿਸੀਲਦਾਰ ਸਾਹਿਬ ਦੇ ਦੇਣੀ ਪੈਂਦੀ ਹੈ। ਜਿਹੜੇ ਨੰਬਰਾਂ ਦੀ ਆਪਾਂ nishandahi ਕਰਾਉਣੀ ਹੁੰਦੀ ਹੈ ਨਾ, ਮਿਣਤੀ ਕਰਾਉਣ ਵਾਸਤੇ, ਉਹਦੀ ਆਪਾਂ ਪਹਿਲਾਂ ਨਕਲ ਕਢਾਉਂਦੇ ਹਾਂ jamanbandi ਦੀ।
ਹਾਂਜੀ। ਜੀ।
ਆਪਣੀ ਮਾਲਕੀ ਹੁੰਦੀ ਹੈ, ਜਿੰਨੇ ਬੰਦੇ ਉਹ 'ਚ ਮਾਲਕ ਹੁੰਦੇ ਨੇ ਉਹਨਾਂ ਦੇ ਸਾਰਿਆਂ ਦੇ ਸਾਈਨ ਕਰਾਉਣੇ ਪੈਂਦੇ ਨੇ ਦਰਖਾਸਤ ਦੇਣ ਵਾਸਤੇ।
ਹੂੰ। ਠੀਕ ਹੈ ਜੀ।
ਉਹ 'ਚ ਦਰਖਾਸਤ ਤਹਿਸੀਲਦਾਰ ਦੇ ਜਾਂਦੀ ਹੈ, ਤਹਿਸੀਲਦਾਰ ਉਹ ਕਾਨੂੰਗੋ ਨੂੰ ਮਾਰਕ ਕਰ ਦਿੰਦਾ।
ਜੀ।
ਜਦੋਂ ਉਹਦੀ ਕੁਛ ਫੀਸ ਹੁੰਦੀ ਹੈ, ਪਹਿਲਾਂ ਉਹ ਫਿਰ ਕਾਨੂੰਗੋ ਨੂੰ ਮਾਰਕ ਕਰਨ ਤੋਂ ਪਹਿਲਾਂ ਫੀਸ ਭਰਾਉਂਦੇ ਨੇ ਉੱਥੇ।
ਠੀਕ ਹੈ ਜੀ।
ਜਦੋਂ ਕਾਨੂੰਗੋ ਲਵੇ ਆ ਜਾਂਦੀ ਹੈ, ਕਾਨੂੰਗੋ ਫਿਰ ਉਹ ਪਟਵਾਰੀ ਨੂੰ ਪਰਚਾ ਕੱਟਦਾ ਵੀ ਫਲਾਣੇ ਬੰਦੇ ਦੀ nishandahi ਦਰਖਾਸਤ ਆਈ ਹੈ, ਆਪਾਂ nishandahi ਕਰਨੀ ਹੈ ਇਹਨਾਂ ਇਹਨਾਂ ਨੰਬਰਾਂ ਦੀ, ਤੁਸੀਂ ਇਹਨਾਂ ਨੰਬਰਾਂ ਦੇ ਆਲੇ ਦੁਆਲੇ ਵਾਲੇ ਬੰਦੇ ਨੇ ਜਿਹੜੇ ਉਹਨਾਂ ਨੂੰ ਇਤਲਾਹ ਕਰਾਓ।
ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ।
ਪਟਵਾਰੀ ਨੂੰ ਪਰਚਾ ਕੱਢ ਦਿੰਦਾ। ਪਟਵਾਰੀ ਉਸ ਤੋਂ ਬਾਅਦ ਉਹ ਪਰਚੇ ਨੂੰ ਨਾਲ ਜਾ ਕੇ ਚੌਂਕੀਦਾਰ ਨੂੰ ਦਿੰਦਾ।
ਜੀ।
ਚੌਂਕੀਦਾਰ ਸੰਬੰਧਿਤ ਪਾਰਟੀਆਂ ਨੂੰ ਸਾਰਿਆਂ ਨੂੰ ਇਤਲਾਹ ਕਰਾ ਦਿੰਦਾ ਵੀ ਫਲਾਣੇ ਦਿਨ ਕਾਨੂੰਗੋ ਸਾਹਿਬ ਆਉਣਗੇ, ਵੀ ਉਸ ਦਿਨ nishandahi ਹੋਣੀ ਹੈ।
ਠੀਕ ਹੈ ਸਰ। ਜੀ।
ਉਹ ਜਦੋਂ ਇਤਲਾਹ ਹੁੰਦੀ ਹੈ ਉਸ ਦਿਨ ਮੌਕੇ 'ਤੇ ਜਾਂਦੇ ਨੇ। ਮੌਕੇ 'ਤੇ ਫਿਰ ਉਹ ਜਿਹੜੀਆਂ ਪੱਥਰ ਲੈਂਦੇ ਨੇ ਪਹਿਲਾਂ ਤਾਂ, ਜਿਹੜੇ ਪਿੰਡ 'ਚ ਮਰੱਬਾਬੰਦੀ ਦੇ ਸਮੇਂ ਲੱਗੇ ਹੁੰਦੇ ਨਾ ਪੱਥਰ, ਉਹਨਾਂ ਨੂੰ ਪੁੱਛਦੇ ਨੇ ਲੋਕਾਂ ਨੂੰ ਵੀ ਕਿੱਥੇ ਕਿੱਥੇ ਪੱਥਰ ਹੈਗੇ ਨੇ।
ਹਾਂਜੀ ਹਾਂ। ਜੀ। ਹਾਂਜੀ ਹਾਂ ਹਾਂ।
ਉਹਨਾਂ ਪੱਥਰਾਂ ਤੋਂ ਫੇਰ ਪੈਮਾਇਸ਼ ਕੀਤੀ ਜਾਂਦੀ ਹੈ ਸ਼ੁਰੂ ਕਰਕੇ।
ਠੀਕ।
ਜਿਹੜੇ ਨੰਬਰਾਂ ਦੀ nishandahi ਕਰਨੀ ਹੁੰਦੀ ਹੈ ਉਹਨਾਂ ਨੰਬਰਾਂ ਨੂੰ ਫਿਰ ਕਾਇਮ ਕੀਤਾ ਜਾਂਦਾ ਹੈ।
ਜੀ।
ਉਹ ਫਿਰ ਨਿਸ਼ਾਨ ਜੇ ਕਿਸੇ ਦੇ ਵੱਧ ਘੱਟ ਹੁੰਦੇ ਨੇ,
ਹਾਂਜੀ ਹਾਂ।
ਸਪੋਜ਼ ਕਰੋ ਮੈਂ nishandahi ਕੀਤੀ ਹੈ, ਮੇਰੀ ਕਿਸੇ ਨੇ ਜ਼ਮੀਨ ਤੇ ਕਬਜ਼ਾ ਕਰ ਰੱਖਿਆ, ਉਹਦੀ ਉਹ ਰਿਪੋਰਟ ਲਿਖਤੀ ਦੇ ਦਿੰਦੇ ਨੇ।
ਜੀ। ਠੀਕ ਹੈ ਸਰ।
ਲਿਖਤੀ ਰਿਪੋਰਟ ਜਦੋਂ ਦੇ ਦਿੰਦੇ ਨੇ, ਉਹ ਰਿਪੋਰਟ ਲੈ ਕੇ ਫਿਰ ਉਸ ਤੋਂ ਬਾਅਦ ਜਾਣੀ ਕਿ ਕਾਨੂੰਨੀ ਕਾਰਵਾਈ ਰਾਹੀਂ ਫਿਰ ਅਗਲਾ ਕਬਜ਼ਾ ਛਡਾ ਦਿੰਦਾ।
ਜੀ ਜੀ ਜੀ। ਠੀਕ ਹੈ ਸਰ।
ਵੈਸੇ ਤਾਂ ਅਗਲਾ ਭਾਈਚਾਰੇ 'ਚ ਛੱਡ ਦਿੰਦਾ ਜਦੋਂ ਅਗਲੇ ਦੀ ਜ਼ਮੀਨ ਪੂਰੀ ਹੋ ਜਾਂਦੀ ਹੈ।
ਹਾਂ, ਪੂਰੀ ਉਹ।
ਵੈਸੇ ਜੇ ਕੋਈ ਬੰਦਾ ਕਈ ਵਾਰੀ ਜਿੱਦ ਕਰ ਲੈਂਦਾ, ਫਿਰ ਜਾਣੀ ਕਿ ਉਹ ਕੋਰਟ ਰਾਹੀਂ ਅਗਲਾ ਅਦਾਲਤ ਰਾਹੀਂ ਕਬਜ਼ੇ ਤੇ ਕਾਰਵਾਈ ਕਰਾ ਕੇ ਕਬਜ਼ਾ ਕਾਰਵਾਈ ਲੈ ਲੈਂਦਾ।
ਠੀਕ ਹੈ ਜੀ। ਸਾਰੇ ਦੋਸਤਾਂ ਦਾ Punjab De Heere channel ਤੇ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ, ਸਰ ਦਾ ਵੀ ਸਵਾਗਤ ਕਰਦੇ ਹਾਂ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਤੇ ਦੋਸਤੋ, ਅਸੀਂ ਇੱਕ nishandahi ਦੀ ਪੋਸਟ ਪਾਈ ਸੀ ਵੀ nishandahi ਕੀ ਹੁੰਦੀ ਆ, ਮਿਣਤੀ ਕੀ ਹੁੰਦੀ ਆ, ਕਿ ਦੋਨੇ ਚੀਜ਼ਾਂ ਇੱਕੋ ਜਿਹੀਆਂ ਨੇ ਜਾਂ ਫਰਕ ਆ। ਤੇ ਤੁਹਾਡੇ ਸਵਾਲ ਤੇ ਕਾਫੀ ਸਾਰੇ ਅਸੀਂ ਇਹ ਵੀ ਲੈ ਕੇ ਆਏ ਸਿਰਫ ਇਕੱਲੇ nishandahi ਬਾਰੇ, ਤੇ ਇਸ ਤੋਂ ਬਿਨਾਂ ਤੁਹਾਡੇ ਹੋਰ ਵੀ ਬਹੁਤ ਸਾਰੇ ਕਮੈਂਟ ਨੇ ਤੇ ਉਹ ਵੀ ਆਪਾਂ ਲੈ ਕੇ ਆਏ ਹਾਂ ਜੀ। ਤਾਂ ਇਸ ਤੋਂ ਵੀ ਅਸੀਂ ਨੇ ਬਹੁਤ ਸਾਰੀਆਂ ਪਹਿਲਾਂ ਵੀ ਵੀਡੀਓ ਪਾਈਆਂ ਨੇ, Punjab De Heere channel ਦੀ ਇੱਕ Playlist ਬਣੀ ਹੋਈ ਆ, ਉਹਦੇ ਉੱਪਰ ਜਾ ਕੇ ਤੁਸੀਂ ਸਾਰੀਆਂ ਵੀਡੀਓ ਦੇਖ ਸਕਦੇ ਹੋ ਤੇ ਵੀਡੀਓ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਤੇ ਇੱਕ ਜਿਹੜੀ nishandahi DGPS ਨਾਲ ਕੋਈ ਕਰਵਾਉਣੀ ਜ਼ਰੂਰੀ ਹੈ ਜਾਂ ਕੋਈ ਫਿੱਤੇ ਨਾਲ ਸਹੀ ਹੁੰਦੀ ਹੈ, ਇਹਦਾ ਕੀ ਫਰਕ ਆ?
ਨਹੀਂ, nishandahi ਜਾਣੀ ਕਿ ਜਿਹੜੀ ਫਿੱਤੇ ਨਾਲ ਹੈ ਨਾ ਜੀ, ਪਹਿਲਾਂ ਜਰੀਬਾਂ ਨਾਲ ਹੀ ਕਰਦੇ ਸੀ ਜੀ, ਜਰੀਬਾਂ ਤੋਂ ਬਾਅਦ ਫਿੱਤਿਆਂ ਨਾਲ ਕਰਨ ਲੱਗ ਗਏ ਜੀ।
ਹਾਂਜੀ, ਠੀਕ ਹੈ ਸਰ ਜੀ, ਠੀਕ ਹੈ ਜੀ,
ਤੇ ਜਰੀਬ ਨੂੰ ਵੀ ਪਹਿਲਾਂ ਫਿੱਤੇ ਨਾਲ ਪੂਰਾ ਕਰਨਾ ਪੈਂਦਾ ਸੀ, ਇਸ ਕਰਕੇ ਫਿੱਤੇ ਨਾਲ ਹੀ ਕਰਨੀ ਸ਼ੁਰੂ ਕਰਤੀ ਸੀ nishandahi ਜੀ।
ਠੀਕ ਜੀ,
ਪਰ ਹੁਣ ਜਿਹੜੀ ਮਸ਼ੀਨ ਹੈ ਇਹ ਮਸ਼ੀਨ ਨੂੰ ਜਦੋਂ ਪੱਥਰ ਸਹੀ ਦੇ ਦਿੰਦੇ ਆਪਾਂ, ਤਾਂ ਉਸ ਤੋਂ ਬਾਅਦ ਇਹ 'ਚ ਸੂਤ ਦਾ ਹੀ ਫਰਕ ਨਹੀਂ ਪੈਂਦਾ।
ਹਾਂਜੀ ਹਾਂਜੀ,
ਫਿੱਤੇ ਵਾਲੀ 'ਚ ਤਾਂ ਫਿਰ ਵੀ ਫੁੱਟ ਦਾ 6 ਇੰਚ ਦਾ ਫਰਕ ਪੈ ਜਾਂਦਾ ਸੀ, ਕੋਈ ਜਾਣੀ ਕਿ ਵੱਧ ਖਿੱਚੀ ਜਾਂਦਾ, ਕੋਈ ਢਿੱਲਾ ਛੱਡੀ ਜਾਂਦਾ ਜੀ।
ਉਹ ਖਿੱਚਣ ਖੁੱਚਣ ਕਰਕੇ। ਹੂੰ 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 ਹੂੰ
ਇਸ ਕਰਕੇ ਜਾਣੀ ਕਿ ਜਿਹੜੀ ਇਹ ਮਸ਼ੀਨ ਨਾਲ nishandahi ਇਹ ਤਾਂ ਬਿਲਕੁਲ ਐਕੂਰੇਟ ਹੁੰਦੀ ਹੈ, ਇਹ 'ਚ ਤਾਂ ਫਰਕ ਹੀ ਨਹੀਂ ਪੈਂਦਾ ਜੀ ਕੋਈ।
ਠੀਕ ਹੈ ਸਰ। ਤੇ ਇੱਕ nishandahi ਕਰਵਾਉਣ ਵਾਲੀ ਦੀ registry ਉੱਤੇ ਦਰਜ ਖੇਤਰਫਲ ਤੇ ਖਸਰਾ ਨੰਬਰ ਜੇਕਰ ਇੰਤਕਾਲ ਤੇ jamanbandi ਨਾਲ ਟੈਲੀ ਨਾ ਹੋਵੇ ਤਾਂ ਇਹਦਾ ਕੀ ਹੱਲ ਹੈ ਜੀ?
ਜੇ ਟੈਲੀ ਨਹੀਂ ਹੁੰਦੇ ਤਾਂ ਓਨਾ ਚਿਰ ਤਾਂ ਫਿਰ ਜਿਹੜੀ ਕਿ ਆਪਾਂ nishandahi ਨਹੀਂ ਕਰਨੀ ਜੀ। ਜਦੋਂ ਰਿਕਾਰਡ ਸਾਰਾ ਸਹੀ ਹੋਊਗਾ ਫਿਰ nishandahi ਕਰਾਂਗੇ।
ਅੱਛਾ ਜੀ,
ਜੇ ਟੈਲੀ ਨਹੀਂ ਹੁੰਦੇ ਤਾਂ ਉਹਦਾ ਹੀ ਪੜਤਾਲ ਕਰਕੇ ਉਹਨੂੰ ਦਰੁਸਤ ਕਰਨਾ ਪਊਗਾ ਪਹਿਲਾਂ ਪਟਵਾਰੀ।
ਅੱਛਾ, ਪਹਿਲਾਂ ਦਰੁਸਤ ਹੋਏਗਾ। ਇੱਕ nishandahi ਜਦੋਂ ਅਸੀਂ ਕਰਵਾ ਲੈਂਦੇ ਹਾਂ, ਜਦੋਂ ਦੂਜੀ ਧਿਰ ਕੋਈ ਓਬਜੈਕਸ਼ਨ ਕਰਦੀ ਆ ਵੀ ਹਾਂ ਤੁਹਾਡੀ ਜਿਹੜੀ ਜ਼ਮੀਨ ਆ ਸਾਡੇ ਕੰਨੀ ਨਹੀਂ ਵੱਧਦੀ, ਤਾਂ ਉਹਨੂੰ ਆਪਾਂ ਫਿਰ ਸੈਟੀਸਫਾਈ ਕਿਵੇਂ ਕਰਾਵਾਂਗੇ?
ਸੈਟਿਸਫਾਈ ਤਾਂ ਉਸੇ ਟਾਈਮ ਜਦੋਂ ਅਗਲਾ ਕਹਿੰਦਾ ਮੇਰੀ ਜ਼ਮੀਨ ਇੱਧਰ ਨਹੀਂ ਆਉਂਦੀ, ਤਾਂ ਉਹ ਉਸ ਦੀ ਵੀ ਤਸੱਲੀ ਕਰਾਉਣ ਵਾਸਤੇ ਉਹਦੀ ਜ਼ਮੀਨ ਦਾ ਵੀ ਫਿੱਤਾ ਲਾ ਦੇਣਾ ਚਾਹੀਦਾ, ਜਾਣੀ ਕਿ ਨਿਸ਼ਾਨ ਲਾ ਦੇਣਾ ਚਾਹੀਦਾ ਵੀ ਤੇਰੀ ਇੱਥੇ ਤੱਕ ਪੂਰੀ ਹੁੰਦੀ ਹੈ।
ਹਾਂਜੀ, ਠੀਕ ਆ,
ਜੇ ਉਹਦੀ ਪੂਰੀ ਹੁੰਦੀ ਹੈ ਤਾਂ ਉਹਨੂੰ ਛੱਡ ਦੇਣੀ ਚਾਹੀਦੀ ਹੈ।
ਠੀਕ ਹੈ ਜੀ,
ਕਈ ਵਾਰੀ ਬੰਦੇ ਜਿੱਦ ਕਰ ਲੈਂਦੇ, ਨਹੀਂ ਛੱਡਦੇ ਹੈਗੇ, ਉੱਥੇ ਫਿਰ ਜਾਣੀ ਕਿ ਕੇਸ ਵਾਲਾ ਕੰਮ ਹੋ ਜਾਂਦਾ ਜੀ ਬਸ।
ਹਾਂਜੀ ਹਾਂ, ਠੀਕ ਹੈ ਜੀ, ਠੀਕ
ਫਿਰ ਅਗਲਾ ਕੋਰਟ ਰਾਹੀਂ, ਅਦਾਲਤ ਰਾਹੀਂ, ਪੁਲਿਸ ਦੀ ਮਦਦ ਨਾਲ ਕਬਜ਼ਾ ਲੈ ਲੈਂਦਾ ਜੀ।
ਠੀਕ ਹੈ ਜੀ। ਇੱਕ ਇਹਦੇ ਜ਼ਰੀਏ ਆਪਾਂ ਜੇ ਕੋਈ ਮਤਲਬ ਪਹੀ ਜਾਂ ਕੋਈ ਰਸਤਾ ਉਹਦੀ ਵੀ ਆਪਾਂ ਮਿਣਤੀ ਕਰਵਾ ਸਕਦੇ ਹਾਂ।
ਬਿਲਕੁਲ ਕਰਵਾ ਸਕਦੀ, ਪੰਚਾਇਤ ਮਿਣਤੀ ਕਰਵਾਊਗੀ।
ਅੱਛਾ ਜੀ,
ਇਹਨਾਂ ਦੀ ਜਿਹੜੇ ਰਸਤੇ ਹੁੰਦੇ ਨਾ, ਇਹਨਾਂ ਦੀ ਮਾਲਕੀ ਪੰਚਾਇਤ ਦੀ ਹੁੰਦੀ ਹੈ ਜੀ।
ਜੀ
ਪੰਚਾਇਤ BDO ਰਾਹੀਂ ਦਰਖਾਸਤ ਦੇ ਕੇ ਤਹਿਸੀਲਦਾਰ ਦੇ, ਫਿਰ ਉਹਦੀ nishandahi ਹੋ ਜਾਂਦੀ ਹੈ ਰਸਤਿਆਂ ਦੀ।
ਹਾਂਜੀ, ਠੀਕ ਹੈ ਜੀ। ਜੀ। ਇੱਕ ਬਾਈ ਕਹਿੰਦਾ ਮੈਨੂੰ ਦਰਖਾਸਤ ਦਿੱਤੀ ਨੂੰ ਕਾਫੀ ਟਾਈਮ ਹੋ ਗਿਆ ਵੀ nishandahi ਨਹੀਂ ਹੋ ਰਹੀ, ਇੱਥੇ ਕੋਈ ਦਰਖਾਸਤ ਦੇ ਵਿੱਚ ਦਿੱਕਤ ਆ ਜਾਂ ਕਈ ਵਾਰੀ ਕਿਤੇ ਕੋਈ ਹੋਰ ਹੋ ਸਕਦਾ?
ਉਹਨਾਂ ਨੇ ਜਾਣੀ ਕਿ ਪਤਾ ਕਿ ਜਿਹੜਾ ਇਹ ਇੱਕ ਮਹੀਨਾ ਹੁੰਦਾ ਸਾਲ ਦੇ ਵਿੱਚ ਜਦੋਂ ਜ਼ਮੀਨ ਵਿਹਲੀ ਹੁੰਦੀ ਹੈ, ਉਸ ਟਾਈਮ ਦਰਖਾਸਤਾਂ ਇੰਨੀਆਂ ਹੁੰਦੀਆਂ ਨੇ, ਇਹਨਾਂ ਨੇ ਮੇਰੇ ਖਿਆਲ ਹੋ ਸਕਦਾ ਕਾਨੂੰਗੋ ਨਾਲ ਤਾਲਮੇਲ ਨਾ ਕੀਤਾ ਹੋਵੇ, ਜਾ ਕੇ ਪੁੱਛੀ ਨਾ ਹੋਵੇ ਉਹਨਾਂ ਲਵੇ।
ਅੱਛਾ ਜੀ, ਜੀ, ਠੀਕ ਆ,
ਪਹਿਲਾਂ ਹੀ ਜਿਹੜੀਆਂ ਦਰਖਾਸਤਾਂ ਇੰਨੀਆਂ ਹੁੰਦੀਆਂ ਨੇ, ਉਹ ਨਿਸ਼ਾਨਦੇਹੀਆਂ ਫਿਰ ਜਿਹੜੇ ਬੰਦੇ ਨਾਲ ਤਾਲਮੇਲ ਹੁੰਦਾ ਉਹਨਾਂ ਦੀ ਕਰੀ ਜਾਂਦੇ ਨੇ ਬਸ, ਜਿਹੜੇ ਦੀ ਰਹਿ ਗਈ ਰਹਿ ਗਈ ਜੀ ਬਸ।
ਠੀਕ ਹੈ ਜੀ,
ਇਹਨਾਂ ਨੇ ਆਪ ਜਾ ਕੇ ਉਹਨਾਂ ਨੂੰ ਮਿਲੀ ਨਹੀਂ ਹੋਣੇ ਜੀ।
ਠੀਕ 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 ਹੈ ਜੀ।
ਕਾਨੂੰਨ ਨਾਲ ਤਾਲਮੇਲ ਤਾਂ ਕਰਨਾ ਹੀ ਪੈਣਾ ਨਾ ਜੀ, ਉਹ ਪਰਚਾ ਕਟਾਉਣਾ ਪੈਣਾ।
ਮਤਲਬ ਇੱਥੇ ਸੁਝਾਅ ਇਹ ਹੈ ਵੀ ਜਦੋਂ ਆਪਾਂ ਦਰਖਾਸਤ ਦਿੰਦੇ ਤਾਂ ਥੋੜ੍ਹੀ ਜਿਹੀ ਪੈਰਵਾਈ ਕਰ ਲੈਣੀ ਚਾਹੀਦੀ।
ਹਾਂਜੀ, ਪੈਰਵਾਈ ਕਰ ਲੈਣੀ ਚਾਹੀਦੀ ਹੈ ਜੀ।
ਠੀਕ ਆ, ਵੀ ਉਹ ਅੱਗੇ ਡਿਪਾਰਟਮੈਂਟ ਨੂੰ ਪੁੱਛੀ ਆ ਵੀ ਸਰ ਸਾਡੀ ਕਦੋਂ ਕਰੋਗੇ, ਸਾਡੀ ਵਾਰੀ ਕਦੋਂ ਆਊਗੀ।
ਹਾਂ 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 ਹਾਂ, ਬਸ।
ਠੀਕ ਹੈ। ਤੇ ਇੱਕ ਦੋਸਤੋ ਅਸੀਂ ਆਪਦਾ ਵੀ ਪ੍ਰੈਕਟੀਕਲ ਦੱਸਦੇ ਹਾਂ, ਅਸੀਂ ਪਿਛਲੇ ਸਾਲ ਆਪਣੀ ਜ਼ਮੀਨ ਦੀ nishandahi ਕਰਵਾਈ ਆ, ਤਾਂ ਇਹ ਹੋ ਹੀ ਨਹੀਂ ਸਕਦਾ ਵੀ ਇੰਨਾ ਟਾਈਮ ਲੱਗ ਜੇ, ਖੁਦ ਅਸੀਂ ਨੇ ਕੋਈ ਆਪਣੇ ਤੇ ਪ੍ਰੈਕਟੀਕਲ ਕਰਿਆ ਤਾਂ ਅਸੀਂ ਥੋੜ੍ਹੀ ਜਿਹੀ ਪੈਰਵਾਈ ਕੀਤੀ ਤਾਂ ਸਾਨੂੰ ਬਹੁਤ ਵਧੀਆ ਡੀਲ ਕੀਤਾ ਉਹ ਵੀਰਾਂ ਨੇ, ਸਾਰੇ ਸਟਾਫ ਨੇ, ਕਾਨੂੰਗੋ ਸਾਹਿਬ ਨੇ, ਪਟਵਾਰੀ ਸਾਹਿਬ ਨੇ, ਤਾਂ ਬਹੁਤ ਜਲਦੀ ਸਾਡੀ nishandahi ਹੋ ਗਈ।
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ।
ਤੇ ਸਰ ਇੱਕ ਹੋਰ ਸਵਾਲ ਆਈ, ਕਹਿੰਦੇ ਜੇ ਕੋਈ ਪੱਕਾ ਪੱਥਰ ਨਾ ਮਿਲੇ ਤਾਂ ਫਿਰ nishandahi ਕਿਵੇਂ ਹੋਊ?
ਨਹੀਂ, ਪੱਕਾ ਪੱਥਰ ਜੇ ਇੱਕ ਪਿੰਡ 'ਚ ਨਹੀਂ ਵੀ ਮਿਲਦਾ ਨਾ, ਤਾਂ ਦੂਸਰੇ ਪਿੰਡਾਂ 'ਚੋਂ ਮਿਲ ਜਾਂਦੇ ਨੇ ਜੀ।
ਹਾਂਜੀ। ਅੱਛਾ ਜੀ।
ਹੁਣ ਤਾਂ ਬਹੁਤ ਆਸਾਨੀ ਹੈ ਨਾ ਇਹ ਮਸ਼ੀਨ ਨਾਲ ਤਾਂ ਜੀ।
ਠੀਕ ਹੈ ਸਰ।
ਪਹਿਲਾਂ ਤਾਂ ਦੂਏ ਪਿੰਡਾਂ ਤੋਂ ਜਾਣੀ ਕਿ ਐਡੀ ਦੂਰੋਂ ਮਿਣਤੀ ਕਰਨੀ ਫਿੱਤਿਆਂ ਨਾਲ ਔਖੀ ਹੁੰਦੀ ਸੀ।
ਹਾਂਜੀ, ਹਾਂ ਹਾਂ।
ਹੁਣ ਤਾਂ ਮਸ਼ੀਨ ਨਾਲ ਤਾਂ ਜਾਣੀ ਕਿ ਜਿਹੜੇ ਨਾਲ ਲੱਗਦੇ ਪਿੰਡਾਂ 'ਚੋਂ ਪੱਥਰ ਮਿਲ ਜਾਣਗੇ ਜੀ, ਜੇ ਉਸ ਪਿੰਡ 'ਚੋਂ ਨਹੀਂ ਮਿਲਦਾ ਹੈ ਉਸ ਤੋਂ ਵੀ nishandahi ਹੋ ਸਕਦੀ ਹੈ, ਕੋਈ ਜ਼ਰੂਰੀ ਨਹੀਂ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਇਹ ਆਪਣੀ ਗੱਲ, ਜੇ ਸਾਂਝੀ ਖੇਵਟ ਵਿੱਚ ਆਪਣੇ ਕਿੱਲਿਆਂ ਦੀ nishandahi ਕਰਵਾਉਣੀ ਹੋਵੇ ਤਾਂ ਉਹ ਕਿਵੇਂ ਕਰਵਾ ਸਕਦੇ ਹਾਂ?
ਸਾਂਝੀ ਖੇਵਟ ਦੇ ਵਿੱਚ ਜਦੋਂ ਆਪਣੀ ਗਿਰਦੌਰੀ ਵੀ ਸਾਂਝੀ ਹੈ ਨਾ ਜੀ, ਤਾਂ ਆਪਾਂ ਸਾਰੇ ਮਾਲਕਾਂ ਦੇ ਸਾਈਨ ਹੋਣੇ ਜ਼ਰੂਰੀ ਨੇ, ਫਿਰ ਆਪਾਂ nishandahi ਕਰਾ ਸਕਦੇ ਹਾਂ।
ਹਾਂਜੀ। ਠੀਕ ਹੈ।
ਜੇ ਇੱਕ ਮਾਲਕ ਵਿੱਚੋਂ ਸਹਿਮਤ ਨਹੀਂ ਹੈਗਾ, ਆਪਾਂ ਕਰਾ ਨਹੀਂ ਸਕਦੇ ਜੀ। ਸਾਂਝੀ ਖੇਵਟ ਚੋਂ ਇਹ ਨਾ ਕਹਿ ਸਕਦੇ ਵੀ ਆਹ ਕਿੱਲੇ ਮੇਰੇ ਨੇ, ਉਹ ਤਾਂ ਸਾਰਿਆਂ ਦੇ ਨੇ, ਜਿੰਨੇ ਸਾਰੇ ਨੇ ਉਹ ਸਾਰੇ ਸਹਿਮਤ ਹੋਣਗੇ, ਫਿਰ ਆਪਾਂ ਜਿਹੜੇ ਮਰਜ਼ੀ ਨੰਬਰਾਂ ਦੀ ਕਰਾ ਲਓ ਜੀ।
ਠੀਕ। ਹਾਂ ਜੀ, ਹਾਂ। ਸਾਰਿਆਂ ਦੇ ਆ ਗਏ। ਹਾਂ ਜੀ। ਠੀਕ ਹੈ ਜੀ, ਠੀਕ ਹੈ। ਇੱਕ ਕਹਿੰਦੇ ਜੇ ਕੋਈ nishandahi ਕਰਵਾਉਣ ਉਪਰੰਤ ਜੇਕਰ ਕੋਈ ਦੂਜਾ ਬੰਦਾ, ਸੈਕੰਡ ਪਰਸਨ, ਜ਼ਮੀਨ ਨਾ ਛੱਡੇ ਤਾਂ ਉਹਦੇ ਲਈ ਕੀ ਹੱਲ ਆ?
ਹਾਂ, ਉਹਦੇ ਲਈ ਹੱਲ ਤਾਂ ਇਹੀ ਹੈ ਨਾ ਜੀ, ਉਹ ਜਿਹੜੀ nishandahi ਹੈ ਉਹਦੀ ਨਕਲ ਲੈ ਕੇ ਉਹਦੀ ਕਾਰਵਾਈ ਕਰਨੀ ਪੈਣੀ ਹੈ।
ਹਾਂਜੀ। ਠੀਕ ਹੈ ਜੀ।
ਕੋਰਟ ਅਦਾਲਤ 'ਚ ਜਾਣੀ ਕਿ ਉਹਦਾ ਕੇਸ ਪਾਉਣਾ ਪੈਣਾ, ਅਦਾਲਤ ਉੱਥੋਂ ਕਬਜ਼ੇ ਦਾ ਆਰਡਰ ਕਰੂਗੀ, ਫਿਰ ਪੁਲਿਸ ਮਦਦ ਰਾਹੀਂ ਕਬਜ਼ਾ ਮਿਲ ਜੂਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜੇਕਰ ਕੋਈ nishandahi ਕਰਵਾਉਣ ਉਪਰੰਤ ਦੂਜੀ ਧਿਰ ਵੱਲ ਨਿਕਲੇ ਤੇ ਉਹ ਠੱਡੇ ਵੀ ਪੁੱਟਦੇ ਤੇ ਜ਼ਮੀਨ ਵੀ ਛੱਡੇ ਨਾ, ਇਹ ਤਾਂ ਉਹੀ ਕੋਰਟ ਵਾਲਾ ਪ੍ਰੋਸੈਸ ਆ ਗਿਆ ਆਪਣਾ।
ਕੋਰਟ ਵਾਲਾ ਵੀ ਆ ਗਿਆ, ਜੇ ਠੱਡੇ ਪੱਟਦਾ ਨਾ, ਠੱਡੇ ਪੱਟਣ ਦਾ ਪਰਚਾ ਵੀ ਦਰਜ ਹੁੰਦਾ ਜੀ।
ਅੱਛਾ। ਅੱਛਾ ਜੀ।
ਪਰਚਾ ਦਰਜ ਹੁੰਦਾ, ਜਾਣੀ ਕਿ ਉਹਨੂੰ ਫੜ ਕੇ ਅੰਦਰ ਕਰ ਦਿੰਦੇ ਨੇ ਪੁਲਿਸ ਵਾਲੇ, ਵੀ ਸਰਕਾਰੀ ਕੰਮ 'ਚ ਵਿਘਨ ਪਾਉਣ ਦਾ ਪਰਚਾ ਦਰਜ ਹੁੰਦਾ ਜੀ।
ਠੀਕ ਆ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਠੀਕ ਹੈ ਜੀ। ਤੇ ਇੱਕ ਹੋਰ ਆਈ ਕਮੈਂਟ, ਕਹਿੰਦਾ ਮੇਰੇ ਕੋਲ 9 ਮਰਲੇ ਜ਼ਮੀਨ ਮੈਂ ਕਿਸੇ ਨੂੰ ਵੇਚ ਦਿੱਤੀ, ਉਹਦੇ ਵਿੱਚੋਂ 11 ਮਰਲੇ ਉਹ ਬੰਦਾ ਵਾਹ ਰਿਹਾ। ਜਦੋਂ ਹੁਣ ਮੈਂ 9 ਮਰਲੇ ਵੇਚੀ ਆ ਉਹਨੂੰ, ਉਹ 11 ਮਰਲੇ ਵਾਹ ਰਿਹਾ ਜ਼ਮੀਨ, ਤੇ ਜਦੋਂ ਅਸੀਂ ਮਿਣਤੀ ਦੀ ਗੱਲ ਕਰਦੇ ਹਾਂ ਉਹ ਬੰਦਾ ਸਹਿਮਤੀ ਨਹੀਂ ਦੇ ਰਿਹਾ, ਫਿਰ ਉਹ ਮਿਣਤੀ ਕਿਵੇਂ ਕਰਵਾ ਸਕਦੇ ਹਾਂ ਜਾਂ ਉਹ ਜ਼ਮੀਨ ਕਿਵੇਂ?
ਹਾਂਜੀ ਹਾਂਜੀ। ਠੀਕ ਹੈ। ਉਹ 9 ਮਰਲੇ ਹਿੱਸੇ 'ਚ ਵੇਚੀ ਹੈ ਨਾ ਜੀ, ਉਹ ਜੇ ਆਪਦੀ ਜ਼ਮੀਨ ਦੀ ਉਹ ਤਕਸੀਮ ਕਰਾਊਗਾ ਪਹਿਲਾਂ ਜੀ, ਜੇ ਉਹਨੂੰ ਤਕਸੀਮ 'ਚ ਜਿਹੜੇ ਨੰਬਰ ਪੈ ਗਏ ਜੀ, ਉਹਨਾਂ ਨੰਬਰਾਂ ਦੀ nishandahi ਕਰਾਊਗਾ ਉਹ।
ਹਾਂਜੀ। ਅੱਛਾ ਜੀ। ਹਾਂਜੀ। ਠੀਕ ਹੈ ਸਰ।
ਜਾਂ ਉਹ ਜੇ ਸਹਿਮਤ ਹੋਣ ਉਹ ਭਾਈਚਾਰੇ ਤੌਰ ਤੇ ਜਾਣੀ ਕਿ ਉਹਨੂੰ ਛੱਡਣੀ ਚਾਹੀਦੀ ਹੈ। ਜਦੋਂ registry 9 ਮਰਲਿਆਂ ਦੀ ਕਰਾਈ ਹੈ, 11 ਮਰਲੇ ਤੇ ਕਬਜ਼ਾ ਹੈ, ਉਹਦਾ ਭਾਈਚਾਰਕ ਪੰਚਾਇਤੀ ਬੰਦੇ ਵੀ ਚਾਰ ਇਕੱਠੇ ਹੁੰਦੇ ਨੇ, ਉਹ ਵੀ ਕਹਿੰਦੇ ਨੇ ਵੀ ਜਦ ਤਾਂ 9 ਮਰਲੇ ਲਈ 9 ਮਰਲੇ ਆਪਦੀ ਪੂਰੀ ਕਰ ਲੈ ਭਾਈ ਤੂੰ, ਜਿਹੜੀ ਫਾਲਤੂ ਹੈ ਛੱਡ ਦੇ।
ਠੀਕ ਆ। ਠੀਕ ਆ। ਹੂੰ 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 ਹੂੰ।
ਵੈਸੇ ਜੇ ਫਿਰ ਵੀ ਨਹੀਂ ਛੱਡਦਾ, ਫਿਰ ਤਾਂ ਜਾਣੀ ਕਿ ਉਸ ਤੋਂ ਬਾਅਦ ਉਹ ਤਕਸੀਮ ਵਾਲੇ ਪ੍ਰੋਸੈਸ ਬਹੁਤ ਲੰਬੇ ਨੇ ਜੀ।
ਬਿਲਕੁਲ। ਫਿਰ ਉਹ ਵੱਡੇ ਪ੍ਰੋਸੈਸ ਆ ਗਏ।
ਹਾਂਜੀ ਹਾਂਜੀ।
ਤੇ ਇੱਕ ਜੀ ਕਹਿੰਦਾ ਸਾਡੀ ਜ਼ਮੀਨ ਤਿੰਨ ਬੰਦਿਆਂ ਦੇ ਨਾਮ ਆ, ਇੱਕ ਤਾਂ ਅਸੀਂ ਹੋ ਗਏ ਤੇ ਦੋ ਸਾਡੀਆਂ ਭੂਆ ਹੋ ਗਈਆਂ, ਤੇ ਮਿਣਤੀ ਕਰਵਾਉਣ ਲਈ ਦੋਨੇ ਭੂਆ ਦੇ ਸਾਈਨ ਹੋਣੇ ਜ਼ਰੂਰੀ ਨੇ, ਪਰ ਅਸੀਂ ਕਹਿੰਦਾ ਭੂਆ ਨਾਲ ਵਰਤਦੇ ਨਹੀਂ, ਸਾਡੀ ਬੋਲਚਾਲ ਨਹੀਂ।
ਬੋਲ ਚਾਲ ਨਹੀਂ, ਫਿਰ ਉਹਨਾਂ ਦੇ ਸਾਈਨ ਤਾਂ ਕਰਾਉਣੇ ਪੈਣਗੇ ਜੀ।
ਠੀਕ ਹੈ, ਟੁੰਡੀ ਫਸ ਗਈ।
ਹਾਂ ਹਾਂਜੀ ਹਾਂਜੀ
ਠੀਕ ਆ, ਇਹ ਤਾਂ ਬਾਈ ਜੀ ਉਹਦੇ ਸਾਈਨ ਹੋਣਗੇ ਤਾਂ ਫੇਰ ਆਪਣੀ।
ਬਿਲਕੁਲ, ਕਿਉਂਕਿ ਕੱਲ੍ਹ ਨੂੰ ਉਹ ਇਤਰਾਜ਼ ਕਰ ਦੇਣਗੇ ਵੀ ਇਹਨਾਂ ਨੇ ਇਕੱਲਿਆਂ ਨੇ ਕਿਵੇਂ ਕਰਾ ਲਈ nishandahi, ਅਸੀਂ ਵਿੱਚ ਮਾਲਕਾ ਸਾਡੀ ਸਹਿਮਤੀ ਲਈ ਨਹੀਂ, ਫਿਰ ਉੱਥੇ ਕੱਲ੍ਹ ਨੂੰ ਸਿਆਪੇ ਛੇੜ ਦੇਣੇ ਜੀ।
ਠੀਕ ਹੈ, ਸਾਡੀ ਸਹਿਮਤੀ। ਠੀਕ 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 ਹੈ ਜੀ। ਇਹ ਕਹਿੰਦੇ ਕੰਪਿਊਟਰ ਤੋਂ ਬਿਨਾਂ ਹੋਰ ਕਿਸੇ ਤਰੀਕੇ ਨਾਲ ਵੀ nishandahi ਕਰਵਾ ਸਕਦੇ ਹਾਂ?
ਕੰਪਿਊਟਰ ਕੋਈ ਜ਼ਰੂਰੀ ਨਹੀਂ ਹੈ ਜੀ, ਕੰਪਿਊਟਰ ਤੋਂ ਬਗੈਰ ਜਾਣੀ ਕਿ ਜਰੀਬ ਨਾਲ ਵੀ nishandahi ਹੋ ਜਾਂਦੀ ਹੈ, ਫਿੱਤੇ ਨਾਲ ਵੀ ਹੋ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਕੰਪਿਊਟਰ ਨਾਲ ਤਾਂ ਇਹ ਹੈ ਵੀ ਐਕੂਰੇਟ ਹੋ ਜਾਂਦੀ ਹੈ, ਇਸ ਕਰਕੇ ਆਪਾਂ ਹੁਣ ਮਸ਼ੀਨਾਂ ਨਾਲ ਕਰਾਉਣ ਲੱਗ ਗਏ ਜੀ।
ਠੀਕ ਆ।
ਜਾਣੀ ਕਿ ਜਿਹੜੀ ਫਿੱਤੇ ਵਾਲੀ ਹੈ, ਕਈ ਵਾਰੀ ਜ਼ਿਆਦਾ ਖਿੱਚੀ ਜਾਂਦਾ ਬੰਦਾ, ਕਈ ਵਾਰੀ ਢਿੱਲਾ ਛੱਡ ਦਿੰਦਾ, ਉਹ 'ਚ ਫੁੱਟ ਦਾ ਫਰਕ ਪੈ ਸਕਦਾ।
ਹਾਂ ਯਾਰ, ਹੂੰ ਹੂੰ ਹੂੰ
ਜਿਹੜੀ ਇਹ 'ਚ ਸੂਤ ਦਾ ਹੀ ਫਰਕ ਨਹੀਂ ਪੈਂਦਾ ਜੀ।
ਠੀਕ ਹੈ, ਇਹਨੂੰ ਠੱਡਾ ਮਿਲਣਾ ਚਾਹੀਦਾ।
ਠੱਡੇ ਉਹਨੂੰ ਸਹੀ ਮਿਲਣੇ ਚਾਹੀਦੇ ਨੇ। ਜੇ ਉਹਨੂੰ ਪੱਥਰ ਨਹੀਂ ਸਹੀ ਮਿਲੇ ਫਿਰ nishandahi ਨਹੀਂ ਸਹੀ ਹੁੰਦੀ ਜੀ, ਫਿਰ ਉਹਦੀ nishandahi ਗਲਤ ਹੋਊਗੀ ਹੋਊਗੀ।
ਠੀਕ ਆ, ਠੀਕ, ਫਿਰ ਫਰਕ ਪੈ ਸਕਦਾ। ਹਾਂ ਹਾਂ ਹਾਂ,
ਪੱਥਰ ਉਹਨੂੰ ਚੈੱਕ ਵੀ ਕਰਦੇ ਨੇ ਉਹ ਜੀ, ਜਿਹੜੇ ਪੱਥਰ ਗਲਤ ਨੇ ਉਹਨਾਂ ਨੂੰ ਛੱਡ ਦਿੰਦੇ ਨੇ ਉਹ ਜੀ।
ਠੀਕ
ਜੇ ਇੱਕ ਪੱਥਰ ਗਲਤ ਹੈ ਤਾਂ ਉਹ ਦੂਆ ਹੋਰ ਲੈ ਲੈਂਦੇ ਨੇ, ਤੀਆ ਲੈ ਲੈਂਦੇ ਨੇ ਜੀ।
ਠੀਕ ਆ, ਹਾਂ ਜੀ ਹਾਂ, ਠੀਕ ਆ,
ਜਿੰਨਾ ਚਿਰ ਉਹਨਾਂ ਨੂੰ ਪੱਥਰਾਂ ਦੀ ਤਸੱਲੀ ਨਹੀਂ ਹੁੰਦੀ, ਓਨਾ ਚਿਰ ਇਹ nishandahi ਨਹੀਂ ਕਰਦੇ।
ਠੀਕ,
ਫਿੱਤੇ ਨਾਲ ਤਾਂ ਜਾਣੀ ਕਿ ਜਿਹੜਾ ਨੇੜੇ ਦਾ ਪੱਥਰ ਹੁੰਦਾ ਉੱਥੋਂ ਚ nishandahi ਚੱਕ ਲੈਂਦੇ ਸੀ ਦੋ ਪੱਥਰਾਂ ਤੋਂ ਜੀ।
ਜੀ ਜੀ ਜੀ,
ਇਹ ਜਿਹੜੀ ਚਾਰ ਪੰਜ ਪੱਥਰ ਵੀ ਚੈੱਕ ਕਰ ਲੈਂਦੇ ਨੇ। ਇਸ ਕਰਕੇ ਮਸ਼ੀਨ ਦੀ ਜਿਹੜੀ nishandahi ਹੈ ਬਿਲਕੁਲ ਗਲਤ ਹੁੰਦੀ ਹੈ।
ਠੀਕ ਆ, ਠੀਕ ਆ, ਹਾਂ ਬੈ ਸਾਡੀ
ਭਾਈਚਾਰਕ ਤੌਰ ਤੇ ਜਿਹੜਾ ਮਸਲਾ ਹੈ ਨਾ, ਹੱਲ ਹੋਣਾ ਜ਼ਰੂਰੀ ਨੇ। ਇਹ ਤਾਂ ਪੰਚਾਇਤ ਨੂੰ ਵੀ ਚਾਹੀਦਾ, ਚਾਰ ਬੰਦਿਆਂ ਨੂੰ ਵੀ ਚਾਹੀਦਾ ਵੀ ਜੇ ਤੇਰੀ ਜ਼ਮੀਨ ਪੂਰੀ ਹੋ ਰਹੀ ਹੈ ਤੂੰ ਕਿਉਂ ਨਹੀਂ ਛੱਡਦਾ, ਵੀ ਛੱਡਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਤੇ ਸਾਡੇ ਸੁਝਾਅ ਇਹੀ ਨੇ, ਜਿਹੜੀਆਂ ਵੀ ਸਾਡੀਆਂ ਵੀਡੀਓ ਨੇ ਕਿਸੇ ਦੇ ਖਿਲਾਫ ਨਹੀਂ, ਸਿਰਫ ਸੁਝਾਅ ਦੇ ਲਈ ਸਾਡੀਆਂ ਬੇਨਤੀਆਂ ਹੁੰਦੀਆਂ ਨੇ ਸਰ ਵੱਲੋਂ, ਸਾਡੇ ਵੱਲੋਂ। ਸੋ ਵੀਡੀਓ ਵਧੀਆ ਲੱਗੀ ਕਮੈਂਟ ਕਰਿਓ, ਸ਼ੇਅਰ ਕਰਿਆ ਕਰੋ ਤੇ ਸਾਡੇ ਪੇਜ ਅਤੇ ਚੈਨਲ ਨੂੰ ਫੋਲੋ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।